ਦਿੱਲੀ ਵਾਂਗੂ ਟਰੇਨਿੰਗ ਸੈਂਟਰ ਆ ਇਹ ਬਣਿਆ ਜਿਹਾ, ਵੇਖ ਲਓ। ਇੱਥੇ ਵੀ ਇੱਧਰੋਂ ਹੀ ਜਾਂਦੀਆਂ ਨੇ, ਉਹ ਪਤਾ ਬਣਿਆ ਉਹਦਾ ਕਾਰਾਂ ਵਾਲਾ, ਉਹ ਸਾਰਾ ਟਰੇਨਿੰਗ ਸੈਂਟਰ ਬਣਿਆ। ਦਿੱਲੀ ਵੀ ਇਸੇ ਤਰ੍ਹਾਂ ਟਰੇਨਿੰਗ ਸੈਂਟਰ ਬਣਿਆ, ਇਸੇ ਤਰ੍ਹਾਂ ਟ੍ਰੇਨਿੰਗ ਕਰਾਉਂਦੇ ਨੇ ਉੱਥੇ ਵੀ। ਜਿਹੜਾ ਬੰਦਾ ਆਹ ਟ੍ਰੇਨਿੰਗ ਪਾਸ ਕਰ ਗਿਆ ਨਾ, ਆਹ ਟ੍ਰੇਨਿੰਗ ਇੱਥੇ, ਉਹ ਬੰਦਾ ਕਦੇ ਵੀ ਐਕਸੀਡੈਂਟ ਨਹੀਂ ਕਰਾ ਸਕਦਾ। ਉਹ ਬੋਰਡ ਦਾ ਮਤਲਬ, ਉਸ ਬੋਰਡ ਦਾ ਮਤਲਬ, ਉਹ ਬੋਰਡ ਦਾ ਮਤਲਬ, ਉਹ ਜਿਹੜਾ ਚੌਕਾ ਜਿਹਾ ਬਣਿਆ ਉਹਦਾ ਮਤਲਬ, ਹਰ ਚੀਜ਼ ਦਾ ਮਤਲਬ ਅਲੱਗ ਅਲੱਗ ਏ। ਇਹ ਚੀਜ਼ਾਂ ਅਸੀਂ ਦਿੱਲੀ ਵੇਂਹਦੇ ਰਹੇ ਹਾਂ ਜਾ ਕੇ। ਆਹ ਜਿਹੜੀਆਂ, ਆਹ ਵੇਖੋ, ਇੱਧਰੋਂ ਬਣਾ ਕੇ ਉਹ ਪੁਲ ਬਣਾਇਆ, ਉੱਤੋਂ ਦੀ ਚੜ੍ਹ ਕੇ ਆ ਗਏ, ਉੱਤੋਂ ਉੱਤੋਂ ਦੀ ਘੁੰਮ ਕੇ ਆ ਗਏ, ਇੱਧਰ ਦੀ ਐਂ ਨੂੰ, ਐਂ ਨੂੰ, ਇੱਧਰ ਨੂੰ ਘੁੰਮਣਾ, ਇੱਧਰ ਨੂੰ ਘੁੰਮਣਾ। ਇਹ ਕਾਰਾਂ ਦਾ ਤੇ ਆਟੋਆਂ ਦਾ ਬਣਾਇਆ ਮੇਰਾ ਖਿਆਲ ਟ੍ਰੇਨਿੰਗ ਸੈਂਟਰ। ਇਹ ਦਿੱਲੀ ਵੀ ਇਹ ਚੀਜ਼ ਹੁੰਦੀ ਸੀ, ਬਹੁਤ ਵਧੀਆ। ਇਹ ਸਭ ਤੋਂ ਜਿਹੜਾ ਬੰਦਾ ਟ੍ਰੇਨਿੰਗ ਕਰ ਗਿਆ ਨਾ ਇੱਥੇ, ਉਹ ਐਕਸੀਡੈਂਟ 100 ਦੇ ਵਿੱਚ 25 ਕੁ ਪਰਸੈਂਟ ਉਹਦੇ ਕੋਲ ਹੋਵੇਗਾ। 100 'ਚ 25%, ਸਵਾਲ ਨਹੀਂ ਪੈਦਾ ਹੁੰਦਾ।